ਜਿਹੜਾ ਆਪਣਾ ਖਾਲਸਾ ਬੀਜੇਪੀ ਜਾਂਦਾ ਨਾ, ਇਹਦਾ ਮਤਲਬ ਯਾਰ ਉਹਦਾ ਡੀਐਨਏ ਟੈਸਟ ਕਰਾਉਣਾ ਚਾਹੀਦਾ। ਸਹੀ ਮੰਨੇ।
Shiromani Akali Dal ਦੇ ਪ੍ਰਧਾਨ Sukhbir Singh Badal ਦੇ ਇਸ ਬਿਆਨ ਨੇ ਸੂਬੇ ਦਾ ਸਿਆਸੀ ਮਾਹੌਲ ਹੋਰ ਭਖਾ ਦਿੱਤਾ ਹੈ। ਉਹਨਾਂ ਸਿੱਧੇ ਤੌਰ ਤੇ ਬੀਜੇਪੀ ਤੇ ਹਮਲਾ ਬੋਲਿਆ ਹੈ। ਉਹ ਪਾਰਟੀ ਜਿਸ ਦਾ Shiromani Akali Dal ਇੱਕ ਸਮੇਂ ਚੰਗਾ ਭਾਈਵਾਲ ਰਿਹਾ ਹੈ, ਹੁਣ ਉਸੇ ਬੀਜੇਪੀ ਤੇ ਅਕਾਲੀ ਦਲ ਹਮਲਾਵਰ ਹੈ। ਇਹ ਬਿਆਨ Sukhbir Singh Badal ਨੇ ਪਟਿਆਲਾ ਵਿੱਚ ਇੱਕ ਰੈਲੀ ਦੌਰਾਨ ਦਿੱਤਾ ਹੈ। ਖਾਸ ਕਰ ਉਹਨਾਂ ਆਪਣੇ ਲੋਕਾਂ ਨੂੰ ਕੋਸਿਆ ਹੈ ਜਿਹੜੇ ਬੀਜੇਪੀ ਜੁਆਇਨ ਕਰ ਰਹੇ ਨੇ। ਪਿਛਲੇ ਦਿਨੀ ਅਕਾਲੀ ਲੀਡਰ ਅਤੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਦੇ ਪੁੱਤ ਅਤੇ ਨੂੰਹ ਨੇ ਬੀਜੇਪੀ ਜੁਆਇਨ ਕੀਤੀ ਹੈ। ਚਰਚਾ ਕਿ ਮਲੂਕਾ ਦੀ ਨੂੰਹ ਪਰਮਪਾਲ ਕੌਰ ਬਠਿੰਡਾ ਤੋਂ ਚੋਣ ਲੜ ਸਕਦੇ ਨੇ। ਇੱਕ ਤਰ੍ਹਾਂ ਨਾਲ ਬੀਜੇਪੀ ਨੇ ਅਕਾਲੀ ਦਲ 'ਚ ਵੱਡੀ ਸੰਨ ਮਾਰੀ ਹੈ। ਹਾਲਾਂਕਿ ਅਕਾਲੀ ਦਲ ਇਸ ਨੂੰ ਪਰਿਵਾਰਕ ਮਸਲਾ ਦੱਸ ਕੇ ਪੱਲਾ ਝਾੜ ਚੁੱਕਿਆ ਹੈ, ਪਰ ਇਹ ਪਾਰਟੀ ਲਈ ਵੱਡਾ ਝਟਕਾ ਹੈ ਕਿਉਂਕਿ ਇੱਕ ਅਕਾਲੀ ਪਰਿਵਾਰ ਨੇ ਵਿਰੋਧੀ ਪਾਰਟੀ ਬੀਜੇਪੀ ਨੂੰ ਜੁਆਇਨ ਕੀਤਾ ਹੈ। ਨਤੀਜਾ ਹੁਣ ਸੁਖਬੀਰ ਬਾਦਲ ਅਜਿਹੇ ਲੋਕਾਂ ਅਤੇ ਬੀਜੇਪੀ ਤੇ ਹਮਲਾਵਰ ਨੇ।
ਜਿਹੜਾ ਆਪਣਾ ਖਾਲਸਾ ਬੀਜੇਪੀ ਜਾਂਦਾ ਨਾ, ਇਹਦਾ ਮਤਲਬ ਯਾਰ ਉਹਦਾ ਡੀਐਨਏ ਟੈਸਟ ਕਰਾਉਣਾ ਚਾਹੀਦਾ। ਸਹੀ ਮੰਨੇ। ਜਿਹੜਾ ਆਪਣਾ ਖਾਲਸਾ ਬੀਜੇਪੀ ਜਾਂਦਾ ਨਾ, ਇਹਦਾ ਮਤਲਬ ਯਾਰ ਉਹਦਾ ਡੀਐਨਏ ਟੈਸਟ ਕਰਾਉਣਾ ਚਾਹੀਦਾ। ਸਹੀ ਮੰਨੇ।